ਠੰਡ ਹੀ ਬੜੀ ਆ, ਕੀ ਕਰਨਾ ਵਾ। ਝਾੜੂ ਪੋਚਾ ਨਾ ਅੱਜ ਰਹਿਣ ਹੀ ਦੇਣਾ ਮੈਂ। ਸਾਫ਼ ਹੀ ਆ, ਇੱਥੇ ਕਿਹੜਾ ਕੋਈ ਆਉਣ ਡਿਆ ਵਾ। ਲੱਗਦਾ ਤਾਂ ਨਹੀਂ ਵੈਸੇ ਗੰਦਾ, ਸਾਫ਼ ਹੀ ਆ, ਅੱਜ ਨਹੀਂ ਕਰਨਾ। ਕੀ ਕਰਾਂ ਪਰ ਜੇ ਕੋਈ ਕੰਮ ਨਾ ਨਾ ਕੀਤਾ, ਇਹ ਮਾਂ ਪੁੱਤਾਂ ਨੇ ਆ ਕੇ ਨਾ ਫੇਰ ਬੋਲਣਾ। ਇਹ ਮਾਂ ਪੁੱਤ ਨਾ ਬਾਜ਼ਾਰ ਗਏ ਨੇ, ਇਹਨਾਂ ਨੂੰ 2-3 ਘੰਟੇ ਤੇ ਲੱਗ ਹੀ ਜਾਣੇ ਨੇ। ਤੇ ਆ ਕੇ ਤੇ ਇਹਨਾਂ ਨੇ ਕਹਿਣਾ, ਤੂੰ ਕੋਈ ਕੰਮ ਹੀ ਨਹੀਂ ਕੀਤਾ ਹਜੇ ਤੱਕ। ਮੈਂ ਵੀ ਕੀ ਕਰਾਂ, ਠੰਡ ਬੜੀ, ਮੇਰਾ ਤੇ ਕੰਮ ਕਰਨ ਨੂੰ ਜੀ ਨਹੀਂ ਕਰਦਾ। ਕੋਈ ਸਕੀਮ ਹੀ ਲਾਉਣੀ ਪੈਣੀ ਆ। ਕੀ ਕਰਾਂ? ਇਦਾਂ ਕਰਦੀ ਆ, ਝਾੜੂ ਨਹੀਂ ਮਾਰਨਾ, ਪੋਚਾ ਵਾਹਵਾ ਸਾਰਾ ਗਿੱਲਾ ਕਰਕੇ ਨਾ ਉਹ ਮਾਰ ਦਿੰਨੀ ਆ। ਫਰਸ਼ ਗਿੱਲਾ ਗਿੱਲਾ ਹੋਊਗਾ, ਥਾਂ ਕਿਹੜਾ ਸੁੱਕਦੀ ਛੇਤੀ। ਆਪੇ ਕਹਿਣਗੇ ਪੋਚਾ ਲਾਇਆ ਹੋਣਾ ਵਾ। ਲਿਸ਼ਕਦਾ ਲਿਸ਼ਕਦਾ ਥਾਂ ਨਜ਼ਰ ਆਜੂ ਤੇ ਸਾਹਮਣੇ ਸਾਹਮਣੇ ਮਾਰਨਾ, ਥੱਲੇ ਨਹੀਂ ਮਾਰਨਾ, ਨਾ ਬੈੱਡਾਂ ਥੱਲੇ, ਨਾ ਟੇਬਲ ਥੱਲੇ, ਨਾ ਸੋਫਾ ਪਰਾਂ ਕਰਕੇ। ਇਦਾਂ ਹੀ ਕਰਦੀ ਆ। ਕੱਪੜਿਆਂ ਦਾ ਵੀ ਢੇਰ ਲੱਗਾ। ਚੱਲ ਮਣਾ ਉੱਠ ਹਾਂ, ਪਹਿਲੇ ਸਫਾਈਆਂ ਵਾਲਾ ਜੱਬ ਤੇ ਨਿਬੇੜ, ਫਿਰ ਕੱਪੜਿਆਂ ਦੀ ਵੀ ਕੋਈ ਸਕੀਮ ਹੀ ਲਾਉਣੀ ਆ। ਉੱਠਣਾ ਹੀ ਪੈਣਾ। ਉਧਰੋਂ ਰਹਿਣ ਦਿੰਨੀ, ਉਧਰ ਨਹੀਂ ਕਿਸੇ ਨੇ ਵੀ ਜਾਣਾ। ਇੱਥੋਂ ਇੱਥੋਂ ਬਸ ਗਿੱਲਾ ਗਿੱਲਾ ਨਜ਼ਰ ਆ ਜਾਊਗਾ ਨਾ, ਤੇ ਇਹਨਾਂ ਨੂੰ ਹੋਊਗਾ ਸ਼ਾਇਦ ਸਫਾਈਆਂ ਕਰ ਲਈਆਂ। ਮੈਂ ਵੀ ਭੁਲੇਖੇ ਹੀ ਪਾਉਣੇ ਆ, ਕੰਮ ਤੇ ਮੈਂ ਵੀ ਨਹੀਂ ਕਰਨਾ। ਐਵੇਂ ਹੀ ਰੋਜ਼ ਦਿਹਾੜੀ ਪੋਚੇ ਲਾਉਂਦੇ ਰਹੋ, ਠੰਡ 'ਚ ਕੌਣ ਰੋਜ਼ ਪੋਚੇ ਲਾਉਂਦਾ? ਚੱਲ, ਸਫਾਈਆਂ ਵਾਲਾ ਜੱਬ ਤੇ ਮੁੱਕਾ। ਹੁਣ ਆਹ ਕੀ ਕਰਾਂ, ਜਿਹੜਾ ਕੱਪੜਿਆਂ ਦਾ ਢੇਰ ਲੱਗਾ ਪਿਆ ਵਾ, ਇਹਦੀ ਵੀ ਕੋਈ ਸਕੀਮ ਹੀ ਲਾਉਣੀ ਆ। ਕੀ ਕਰਾਂ, ਠੰਡ 'ਚ ਕੱਪੜੇ ਧੋਣ ਨੂੰ ਤੇ ਮੇਰਾ ਜੀ ਨਹੀਂ ਕਰਨ ਡਿਆ। ਆਈਡੀਆ, ਇਦਾਂ ਹੀ ਕਰਦੀ ਹਾਂ। ਹਾਂ, ਆਹ ਆਈਡੀਆ ਵਧੀਆ ਵਾ। ਕੀ ਪਤਾ ਲੱਗਣ ਡਿਆ। ਆਹ ਤੇ ਨਾ ਦਿਮਾਗ 'ਚ ਨਾ ਆਈਡੀਆ ਬੜਾ ਵਧੀਆ ਆ ਗਿਆ। ਇਦਾਂ ਕਰਦੀ ਆ, ਇਹਨਾਂ 'ਚ ਨਾ ਇਦਾਂ ਹੀ ਪਾ ਪੂ ਕੇ ਨਾ ਤੇ ਰੱਖ ਦਿੰਨੀ ਆ। ਜਦੋਂ ਆ ਜਾਣਗੇ ਨਾ ਤੇ ਕਹਿ ਦਾਂਗੀ ਮੈਂ ਧੋਤੇ ਹੀ, ਸੁੱਕ ਗਏ, ਲਾਹ ਲਿਆਈ ਆ। ਚੱਲ, ਇਹ ਕਿਹੜਾ ਗੰਦੇ ਹੁੰਦੇ ਆ, ਤੇ ਕਿਹੜਾ ਗਰਮੀ ਆ ਜਿਹੜਾ ਪਸੀਨਾ ਆਇਆ ਹੋਊਗਾ, ਸਿਆਲ ਹੈਗਾ ਵਾ, ਸਾਫ਼ ਕੱਪੜੇ ਹੁੰਦੇ ਨੇ। ਚੱਲ, ਇਹਨਾਂ ਨੇ ਸੋਚਣਾ ਸ਼ਾਇਦ ਸਰਫ ਦੀ ਸਮੈਲ ਆਉਂਦੀ ਹੋਣੀ। ਵਧੀਆ ਤਰੀਕਾ ਅਪਣਾ ਲਿਆ ਮੈਂ। ਚੱਲ, ਕੱਪੜਿਆਂ ਦਾ ਕੰਮ ਵੀ ਮੁੱਕਾ। ਹੁਣ ਦੁਪਹਿਰ ਦੀ ਰੋਟੀ ਦਾ ਕੰਮ ਆ, ਉਹਦੀ ਵੀ ਕੋਈ ਸਕੀਮ ਹੀ ਲਾਉਂਗੀ। ਚੱਲ, ਕੱਪੜਿਆਂ ਦੀ ਸਕੀਮ ਵੀ ਲਾ ਲਈ ਆ ਤੇ ਝਾੜੂ ਪੋਚੇ ਦੀ ਵੀ ਲਾ ਲਈ ਆ। ਹੁਣ ਰੋਟੀ ਦਾ ਕੀ ਕਰਾਂ? ਰੋਟੀ ਦਾ ਵੀ ਤੇ ਕੋਈ ਜੁਗਾੜ ਕਰਨਾ ਹੀ ਪੈਣਾ ਵਾ। ਇਹਨਾਂ ਦੇ ਮਾਂ ਪੁੱਤਾਂ ਨੇ ਨਾ ਆਉਂਦਿਆਂ ਦੁਪਹਿਰਾਂ ਪਾ ਹੀ ਦੇਣੀਆਂ ਹੁਣ। ਪਾ ਕੀ ਦੇਣੀਆਂ, ਪੈ ਹੀ ਗਈਆਂ। 12 ਤੇ ਵੱਜ ਗਏ ਆ। ਹੈਂ, 1 ਵਜੇ ਪੂਰੇ ਇਹਨਾਂ ਨੂੰ ਰੋਟੀ ਚਾਹੀਦੀ ਹੁੰਦੀ ਆ।
ਕੋਈ ਤਾਂ ਸਕੀਮ ਲਾਉਣੀ ਪੈਣੀ ਆ, ਕੀ ਕਰਾਂ ਹੁਣ? ਏਦਾਂ ਹੀ ਕਰਦੀ ਆ, ਇਹੋ ਹੀ ਬੰਨ੍ਹ ਲੈਂਦੀ ਆ। ਮੈਂ ਕਹੂੰਗੀ ਮੈਂ ਤੇ ਹੋ ਗਈ ਬਿਮਾਰ, ਹੁਣ ਨੀ ਮੇਰੇ ਤੋਂ ਪੱਕਦੀ ਕੋਈ ਰੋਟੀ ਰਾਟੀ। ਜਾਂ ਤੇ ਲਿਆਓ ਬਾਜ਼ਾਰੋਂ ਤੇ ਜਾਂ ਫਿਰ ਆਪ ਪਕਾਓ, ਨਾਲੇ ਖਾਓ ਤੇ ਨਾਲੇ ਖਵਾਓ। ਚਲ, ਆਹ ਤਾਂ ਲੱਗ ਗਈ ਸਕੀਮ ਰੋਟੀ ਦੀ ਵੀ। ਹਾਂ, ਆਉਣ ਦਾ ਟਾਈਮ ਹੋ ਗਿਆ, ਸਿਰ ਬੰਨ੍ਹ ਕੇ ਪੈ ਜਾਣਾ ਆਪਾਂ ਰਮਾਨ ਨਾਲ, ਨਾਲੇ 2 ਘੰਟੇ ਰੈਸਟ ਕਰਾਂਗੇ। ਚਲੋ ਜੀ।
A few moments later.
Gurjeet, ਕੀ ਹੋਇਆ ਵਾ?
ਆ ਗਏ ਤੁਸੀਂ?
ਹਾਂ, ਮੈਂ ਤੇ ਆ ਗਿਆ ਤੇ ਬੂਹੇ ਸਾਰੇ ਥੱਲੇ ਖੁੱਲੇ ਪਏ ਆ ਤੇ ਤੂੰ ਸਿਰ ਬੰਨ੍ਹਿਆ, ਕੀ ਗੱਲ ਹੋਈ ਆ?
ਹਾਏ, ਮੈਂ ਕੀ ਕਰਾਂ, ਉਹਨਾਂ ਨਾਲ ਦੀ ਆਂਟੀ ਆਈ ਸੀ ਤੇ ਬੂਹਾ ਹੀ ਖੁੱਲਾ ਹੀ ਛੱਡ ਗਏ ਹੋਣੇ। ਮੈਂ ਤੇ ਕਿਹਾ ਸੀ ਹੋੜਾ ਲਾ ਜਾਓ, ਪਤਾ ਨਹੀਂ ਲਾ ਕੇ ਨਹੀਂ ਗਏ ਹੋਣੇ ਆ। ਤੇ ਮੈਂ ਤੇ ਕੰਮ ਕਰ ਕਰਕੇ ਥੱਕ ਗਈ, ਠੰਡ ਇੰਨੀ ਆ, ਮੈਨੂੰ ਤੇ ਲੱਗਦਾ ਬੁਖਾਰ ਚੜ੍ਹ ਗਿਆ, ਨਾਲ ਸਿਰ ਬੜਾ ਪੀੜ ਹੋਣ ਡਿਆ।
ਦਵਾਈ ਖਾਧੀ ਆ?
ਦਵਾਈ?
ਹਾਂ।
ਹਾਂ, ਦਵਾਈ ਖਾ ਲਈ ਮੈਂ, ਹੈਗੀ ਗੋਲੀ ਘਰ।
ਹੈਗੀ?
ਹਾਂ ਹਾਂ, ਹੈਗੀ ਹੈਗੀ, ਖਾ ਲਈ ਮੈਂ।
ਖਾ ਲਈ?
ਹਾਂ।
ਚੱਲ ਠੀਕ ਆ ਫਿਰ।
ਹੋਰ ਤੁਸੀਂ ਸੁਣਾਓ, ਜਿਹੜਾ ਕੰਮ ਕਰਨ ਗਏ ਹੋ ਆਏ ਆ?
ਆ ਕੰਮ ਤੇ ਹੋ ਗਿਆ ਵਾ। ਆ ਸਮੈਲ ਕਾਹਦੀ ਆਉਂਦੀ ਬੜੀ, ਕਮਰੇ 'ਚ ਸਮੈਲ ਆਈ ਜਾਂਦੀ, ਕੀ ਕੁਛ ਛਿੜਕਾਇਆ ਤੂੰ?
ਨਹੀਂ ਨਹੀਂ, ਛਿੜਕਾਇਆ ਤੇ ਨਹੀਂ ਮੈਂ ਤੇ ਪਹਿਲੇ ਝਾੜੂ ਪੋਚਾ ਕੀਤਾ ਤੇ ਮੁੜ ਕੇ ਕੱਪੜੇ ਧੋਤੇ।
ਫੇਰ?
ਫਿਰ ਉਹ ਵੀ ਮੈਂ ਨਹਾਉਣ ਧੋਣ ਲੱਗ ਪਈ, ਮੁੜ ਕੇ ਕੱਪੜੇ ਸੁੱਕ ਗਏ, ਲਾਹ ਕੇ ਉਹ ਰੱਖੇ ਕੱਪੜੇ।
ਤੇ ਸਮੈਲ ਇੰਨੀ ਆਈ ਜਾਂਦੀ ਪਈ ਆ।
ਉਹ ਕੱਪੜੇ ਚ ਹੁੰਦੀ ਨੀ ਸਰਫ ਦੀ।
ਅੱਛਾ, ਉਹ ਜਿਹੜਾ ਨਵਾਂ ਸਰਫ ਲਿਆਂਦਾ ਵਾ ਲਿਕਵਿਡ ਵਾਲਾ?
ਹਾਂ, ਐਤਕੀ ਤੁਹਾਨੂੰ ਪਤਾ ਨਾ ਆਪਾਂ ਨਵਾਂ ਲਿਆਂਦਾ ਸੀ।
ਨਵਾਂ, ਉਹਦੀ ਸਮੈਲ ਆਉਂਦੀ ਨਾ ਫਿਰ, ਸਮੈਲ ਵਧੀਆ ਇਹਦੀ।
ਤੁਹਾਨੂੰ ਕੀ ਦੱਸਾਂ, ਪਰਫਿਊਮ ਦੀ ਆਉਂਦੀ। ਆਹੋ, ਉਹਦੀ ਆਉਂਦੀ ਸਰਫ ਦੀ।
ਆਹੋ, ਅੱਛਾ, ਉਹਦੀ ਸਮੈਲ ਤਾਂ ਵਧੀਆ ਵਾ ਹਨਾ।
ਤੁਹਾਨੂੰ ਕੀ ਦੱਸਾਂ, ਉਹ ਤਾਂ ਮੈਂ ਵਰਤਿਆ ਹੀ ਨਹੀਂ, ਮੈਂ ਤੇ ਪਰਫਿਊਮ ਛਿੜਕਿਆ ਵਾ ਕੱਪੜਿਆਂ ਤੇ, ਉਹਦੀ ਸਮੈਲ ਆ। ਹਾਂ ਹਾਂ ਹਾਂ।
ਅਗਲੀ ਵਾਰੀ ਵੀ ਉਹੋ ਹੀ ਲੈ ਕੇ ਆਉਣਾ।
ਹਾਂ ਹਾਂ, ਹਮੇਸ਼ਾ ਇਹੋ ਹੀ ਲਿਆਇਆ ਕਰਨਾ ਆਪਾਂ।
ਆਹੋ, ਪਰਫਿਊਮ ਪਾਉਣ ਦੀ ਲੋੜ ਹੀ ਨਹੀਂ, ਕੱਪੜੇ ਧੋਵੋ ਤੇ ਨਾਲ ਹੀ ਸਮੈਲ ਆਉਂਦੀ ਰਹਿੰਦੀ ਨਾਲੇ।
ਪਰਫਿਊਮ ਦਾ ਖਰਚਾ ਵੀ ਬਚ ਜੂਗਾ।
ਤੇ ਹੋਰ ਆ ਫਿਰ ਰੋਟੀ ਦਾ ਕਿੱਦਾਂ ਫਿਰ, ਕੀ ਪ੍ਰੋਗਰਾਮ ਹੈਗਾ ਵਾ? ਕੀਤਾ ਕੋਈ ਬੰਦੋਬਸਤ, ਬਣਾਇਆ ਕੋਈ ਸਬਜ਼ੀ ਸੁਬਜ਼ੀ ਕਿ ਨਹੀਂ? ਮਨਕੀਰਤ ਵੀ ਆਉਣ ਵਾਲਾ ਵਾ, ਫਿਰ ਉਹਨੇ ਵੀ ਆ ਕੇ ਕਹਿਣਾ ਰੋਟੀ।
ਤੁਹਾਨੂੰ ਤਾਂ ਪਤਾ ਮੈਨੂੰ ਬੁਖਾਰ ਚੜਿਆ ਆ, ਮੈਂ ਰੋਟੀ ਦਾ ਕਿੱਥੋਂ ਕਰ ਲੈਣਾ ਸੀ?
ਆ ਬੁਖਾਰ ਤੇ ਚੜਿਆ ਵਾਧੂ ਆ। ਚੈੱਕ ਕੀਤਾ ਬੁਖਾਰ?
ਆਹੋ, 100 ਤੋਂ ਉੱਪਰ ਹੀ ਸੀ।
ਚੱਲ ਠੀਕ ਆ ਫਿਰ, ਕਰ ਫਿਰ ਰੈਸਟ ਫਿਰ।
ਵੇਖਦੇ ਕੁਛ।
ਤੇ ਮੇਰੀ ਗੱਲ ਸੁਣੋ। ਹਾਂ। ਮੁੰਡਾ ਵੀ ਆਉਣ ਵਾਲਾ ਵਾ। ਤੇ ਰੋਟੀ ਦਾ ਜਾਂ ਤੇ ਫਿਰ ਤੁਸੀਂ ਬਾਹਰੋਂ ਲੈ ਆਓ ਤੇ ਜਾਂ ਫਿਰ ਮੰਮੀ ਨੂੰ ਪੁੱਛ ਲਓ, ਜੇ ਮੰਮੀ ਬਣਾ ਲੈਂਦੇ ਤੇ ਫਿਰ ਮੰਮੀ ਨੂੰ ਕਹੋ ਬਣਾ ਲੈਣ। ਮੈਨੂੰ ਵੀ ਕੁਛ ਬਣਾ ਦਿਓ, ਮੈਨੂੰ ਭੁੱਖ ਬੜੀ ਲੱਗੀ, ਮੈਂ ਤੇ ਖਾਲੀ ਢਿੱਡ ਹੀ ਦਵਾਈ ਖਾ ਲਈ ਅੱਗੇ।
ਤੇ ਖਾਲੀ ਢਿੱਡ ਦਵਾਈ ਖਾ ਲਈ ਤੂੰ?
ਤੇ ਹੋਰ ਕੀ ਕਰਾਂ ਫਿਰ, ਮੇਰੇ ਕੋਲ ਤੇ ਉੱਠ ਹਿੰਮਤ ਨਹੀਂ ਸੀ ਕੁਛ ਬਣਾ ਕੇ ਖਾਣ ਦੀ ਤੇ।
ਚੱਲ ਮੈਂ ਵੇਖਦਾ ਫਿਰ, ਮੰਮੀ ਨੂੰ ਮੈਂ ਕਹਿਣਾ ਵਾ, ਮੰਮੀ ਬਾਹਰ ਦਾ ਤੇ ਵੈਸੇ ਘੱਟ ਹੀ ਖਾਂਦੇ ਹੁੰਦੇ ਆ, ਆਪ ਹੀ ਫਿਰ ਬਣਾ ਲਾਂਗੇ ਕੁਛ ਨਾ ਕੁਛ। ਪੁੱਛਦਾ ਮੈਂ ਮੰਮੀ ਨੂੰ।
ਚੱਲ ਵੇਖ ਲਓ, ਜੋ ਕਰਨਾ ਕਰ ਲਓ ਤੇ ਮੈਨੂੰ ਵੀ ਦੇ ਦਿਓ ਕੁਛ ਠਾ ਕੇ, ਫਿਰ ਮੈਂ ਪੈਨੀ ਘੜੀ ਕੁ।
ਠੀਕ ਆ।
ਚੱਲ Gurjit Kaur, ਆ ਵੀ ਸਕੀਮ ਤੇਰੀ ਚੱਲ ਗਈ। ਇਹ ਬੰਦੇ ਨੂੰ ਇੰਨਾ ਨਹੀਂ ਪਤਾ ਲੱਗਾ ਕਿ ਮੈਂ ਤਾਂ 3 ਘੰਟੇ ਹੋ ਗਏ ਰਜਾਈ 'ਚ ਵੜ ਕੇ ਪਈ ਆ, ਮੈਂ ਤਾਂ ਤਾਂ ਨਿੱਘੀ ਹੋਈ ਆ। ਆਂਹਦਾ ਬੁਖਾਰ ਤੇ ਤੈਨੂੰ ਸੱਚੀ ਹੈਗਾ। ਚੱਲ ਸੋਈਏ।
ਆ ਚੜ੍ਹਿਆ ਇਹਨੂੰ ਬੁਖਾਰ ਵੱਡੀ। ਮੈਨੂੰ ਨਹੀਂ ਪਤਾ ਕੀ ਕੁਛ ਕਰਦੀ, ਕੰਮ ਇਹਨੇ ਸਵਾਹ ਕੀਤਾ ਵਾ। ਜਿਹੜਾ ਸਰ ਕੱਪੜੇ ਧੋਤੇ, ਕਹੀ ਜਾਂਦੀ ਕੱਪੜੇ ਧੋਤੇ, ਸਰਫ ਤੇ ਇਹਨੇ ਖੋਲ ਕੇ ਨਹੀਂ ਵੇਖਿਆ ਤੇ ਮੈਂ ਤੇ ਵੇਖ ਲਿਆ ਵਾ, ਬੂਟ ਲਾਹਣ ਲੱਗੇ ਨੇ, ਸਰਫ ਓਦਾਂ ਹੀ ਪੈਕ ਪਿਆ। ਅਜੇ ਤੇ ਸੌਦਾ ਨਹੀਂ ਖੋਲਿਆ ਇਹਨੇ, ਸਰਫ ਇਹਨੇ ਕਿੱਥੋਂ ਖੋਲ ਲਿਆ? ਸਮੈਲਾਂ ਛੱਡੀਆਂ ਵੱਡੀਆਂ ਤੇ ਉਹ ਪਰਫਿਊਮ ਪਾਇਆ ਇਹਨੇ ਕੱਪੜਿਆਂ 'ਚ, ਜਾਣ ਕੇ ਪਰਫਿਊਮ ਪਾਤਾ ਕਿ ਪਤਾ ਲੱਗੇ ਕਿ ਜੀ ਸਰਫ ਦੀ ਨਵੀਂ ਸਮੈਲ, ਕੋਈ ਸਮੈਲ ਆ, ਕੱਪੜਿਆਂ 'ਚ ਸਮੈਲ ਨਾ ਹੋਵੇ। ਮੇਰਾ ਲਿਆਂਦਾ ਪਰਫਿਊਮ ਤੇ ਮੈਨੂੰ ਹੀ ਝਾੜੀ ਜਾਂਦੀ ਆ, ਠੀਕ ਆ, ਮੈਂ ਕੱਪੜੇ ਧੋਤੇ ਆ ਸਰਫ ਦੇ ਵਿੱਚ ਤੇ ਉਹਦੀ ਸਮੈਲ ਆਈ ਜਾਂਦੀ ਇਹਨੂੰ। ਸਭ ਜਾਣਦਾ ਮੈਂ ਇਹਨੂੰ। ਇਹ ਜਿੱਡੀ ਵੱਡੀ ਆਲਸੀ ਹੈਗੀ ਨਾ, ਕੰਮ ਚੋਰ ਹੈਗੀ, ਇਹ ਭੱਜਦੀ ਏ ਕੰਮ ਤੋਂ, ਇਹਨੂੰ ਚਾਹੀਦੇ ਬਹਾਨੇ ਕਿਸੇ ਤਰੀਕੇ ਨਾਲ। ਹੁਣ ਵੀ ਇਹਨੇ ਬਹਾਨਾ ਮਾਰਤਾ ਕਿ ਬਸ ਮੈਨੂੰ ਪੱਕੀ ਪਕਾਈ ਰੋਟੀ ਮਿਲ ਜੂਗੀ ਤੇ ਮੈਂ ਖਾ ਲੂੰਗੀ। ਕੋਈ ਨਹੀਂ, ਮੈਂ ਕਰਦਾ ਸਿੱਧੀ ਇਹਨੂੰ ਅੱਜ। ਮੰਮੀ।
ਹਾਂਜੀ।
ਉਹ ਤੇ ਬਹਿ ਗਈ ਮਹਾਰਾਣੀ, ਸਿਰ ਬੰਨ੍ਹ ਕੇ ਬੈਠੀ ਉੱਪਰ। ਉਹ ਕਹਿੰਦੀ ਮੇਰਾ ਸਿਰ ਪੀੜ ਹੁੰਦਾ, ਮੈਨੂੰ ਬੁਖਾਰ ਚੜ੍ਹ ਗਿਆ ਕੰਮ ਕਰਕੇ। ਹਾਂ। ਤੇ ਰੋਟੀ ਪਾਣੀ ਦਾ ਕਿੱਦਾਂ ਫਿਰ? ਰੋਟੀ ਮੈਂ ਫਿਰ ਥੋੜਾ ਬਾਜ਼ਾਰੋਂ ਲਿਆਵਾਂ ਫਿਰ?
ਨਹੀਂ ਪੁੱਤ, ਤੈਨੂੰ ਤਾਂ ਪਤਾ ਵਾ, ਮੈਨੂੰ ਬਾਹਰ ਦੀ ਰੋਟੀ ਪਚਦੀ ਨਹੀਂ ਆ। ਤੇ ਬਾਹਰ ਦੇ ਖਾਣੇ ਕੀ ਆ? ਉਹਦਾ ਤੇ ਰੋਜ਼ ਦਾ ਪਖੰਡ ਹੈਗਾ, ਕਦੀ ਕੋਈ ਬਹਾਨਾ, ਕੋਈ ਬਾਤ ਕਰ ਲੈਂਦੀ ਆ।
ਮੈਂ ਕਿਹਾ ਬਾਜ਼ਾਰੋਂ ਲੈ ਆਉਣਾ ਫਿਰ ਹੋਰ ਕੀ।
ਨਹੀਂ ਨਹੀਂ, ਤੂੰ ਲਿਆ, ਸਬਜ਼ੀ ਲਿਆ, ਔਖੇ ਸੌਖੇ ਬਣਾ ਲੈਂਦੀ ਆ। ਹੁਣ ਬੁੱਢੇ ਵਰੇ ਆ, ਆਪ ਕਰਨਾ ਹੀ ਪੈਣਾ, ਆਪਣੇ ਹੱਡ ਭਰਦੀ ਆਪ ਬਣਾਉਣੀ ਔਖੇ ਸੌਖੇ, ਘਰ ਦੀ ਬਣੀ ਰੋਟੀ ਘਰ ਦੀ ਹੁੰਦੀ, ਘਰ ਦੀ ਖਾਣੀ ਆ।
ਜਾਂ ਸਬਜ਼ੀ ਲੈ ਆਉਣਾ ਵਾ, ਫੁਲਕੇ ਲਾ ਲਓ।
ਨਹੀਂ ਨਹੀਂ, ਸਬਜ਼ੀ ਵੀ ਬਣਾ ਲਾਂਗੇ, ਤੂੰ ਸਬਜ਼ੀ ਲਿਆ, ਸਬਜ਼ੀ ਕੱਟ ਕੇ ਬਣਾ ਲੈਂਦੇ ਆ।
ਹਾਂ।
ਠੀਕ ਹੈ। ਮੈਂ ਅੱਗੇ ਵੀ ਤਾਂ ਬਣਾਉਣੀ ਆ, ਨੀਚੇ ਤੋਂ ਬਣਾਉਣੀ ਆ, ਉਹ ਤਾਂ ਆਲਸ ਦੀ ਭਰੀ ਹੈਗੀ ਆ, ਉਹ ਤਾਂ ਕੰਮ ਕਰਨਾ ਨਹੀਂ ਚਾਹੁੰਦੀ। ਚੱਲ ਅਸੀਂ ਆਪੇ ਬਣਾ ਕੇ ਖਾ ਲੈਂਦੇ ਆ।
ਚਲੋ ਫਿਰ ਸਬਜ਼ੀ ਗੋਭੀ ਲੈ ਆਉਣਾ ਫਿਰ, ਗੋਭੀ ਜਲਦੀ ਬਣ ਜਾਂਦੀ ਆ।
ਚਲੋ ਠੀਕ ਆ, ਗੋਭੀ ਲੈ ਆ।
ਚਲੋ ਮੈਂ ਫਿਰ ਸਬਜ਼ੀ ਲੈ ਕੇ ਆਇਆ ਤੇ ਤੁਸੀਂ ਤੜਕਾ ਤੁੜਕਾ ਕੱਟੋ ਤਦ ਤੱਕ, ਹਾਂ, ਤਿਆਰੀ ਕਰੋ ਤੇ ਮੈਂ ਲੈ ਕੇ ਆਇਆ।
ਹਾਂ, ਤੇ ਰੋਜ਼ ਹੀ ਪਕਾਣਾ ਹੈਗਾ। ਲੋਕੀ ਤਾਂ ਪੁੱਤ ਵਿਆਹ ਕੇ ਸੌਖੇ ਹੋ ਜਾਂਦੇ ਆ, ਮੈਂ ਤੇ ਹੋਰ ਦੁਖੀ ਹੋ ਗਈ ਆ। ਹੁਣ ਕੀ ਕਰਨਾ, ਇਹ ਆਲਸ ਦੀ ਭਰੀ ਹੈਗੀ ਆ। ਚੱਲ ਹੁਣ ਬਣਾ ਕੇ ਖਵਾਲਦੀ ਆ ਇਹਨੂੰ ਵੀ, ਆਪ ਵੀ ਖਾਂਦੇ ਆ, ਇਹਨੂੰ ਵੀ ਖਵਾਲਦੇ ਆ। ਹਾਏ ਰੱਬਾ, ਕਿਆ ਰੱਬ ਨੇ ਕਿਸਮਤ ਲਿਖੀ ਆ। ਸਾਰੀ ਉਮਰ ਕਦਮ ਬੁੱਢੇ ਬਾਰੇ ਵੀ ਆਪੇ ਕਰਨਾ ਪੈਂਦਾ ਵਾ। ਕੀ ਕਰੀਏ?
ਕਿਸ ਤਰ੍ਹਾਂ ਦੀ ਰੱਬ ਨੇ ਨੂੰਹ ਦਿੱਤੀ ਹੈ। ਜਿਹੜਾ ਕਿ ਮੁੰਡਾ ਵਿਆਹ ਕੇ ਸੁੱਖ ਸੁੱਖ ਭੋਗਦੇ ਆ, ਮੈਂ ਤਾਂ ਸਗੋਂ ਦੁਖੀ ਗਈ ਆ। ਆਪ ਤੇ ਪਕਾ ਕੇ ਖਾਣੀ ਖਾਣੀ, ਇਹਨਾਂ ਨੂੰ ਇਹਨੂੰ ਵੀ ਬਣਾ ਕੇ ਖਵਾਉਣਾ ਪੈਂਦਾ। ਤੇ ਕਦੇ ਕਦੇ ਇਹਦਾ ਸਿਰ ਦੁਖਦਾ, ਕਦੇ ਇਹਦਾ ਬੁਖਾਰ ਚੜ੍ਹ ਜਾਂਦਾ, ਕਦੇ ਲੱਤਾਂ ਦੁਖਦੀਆਂ। ਪਰ ਕੀ ਕਰੀਏ, ਚਲੋ ਹੁਣ ਤਾਂ ਖਾਣੀ ਪੈਣੀ ਆ ਨਾ। ਬੱਚੇ ਵੀ, ਬੱਚੇ ਛੋਟੇ ਛੋਟੇ ਆ, ਉਹਨਾਂ ਨੂੰ ਵੀ ਪਕਾ ਕੇ ਦੇਣੀ ਆ, ਮੁੰਡੇ ਨੂੰ ਵੀ ਦੇਣੀ ਆ, ਆਪ ਵੀ ਪਕਾਉਣੀ ਆ, ਖਾਣੀ ਆ। ਮੇਰੇ ਵਾਲੇ ਤਾਂ ਭੁੱਖੇ ਮਰ ਜਾਣ, ਪਰ ਮੈਨੂੰ ਬੱਚਿਆਂ ਦਾ ਮੋਹ ਮਰ ਜਾਂਦਾ ਹੈ। ਨਿੱਕੇ ਨਿੱਕੇ ਬੱਚੇ ਆ, ਇਹਨਾਂ ਦਾ ਕੀ ਕਸੂਰ ਵਿਚਾਰਿਆਂ ਦਾ? ਇਹਨਾਂ ਤੇ ਰੋਟੀ ਮੰਗਣੀ ਆ ਨਾ, ਜਦੋਂ ਮੇਰੇ ਕੋਲ ਆ ਕੇ ਰੋਟੀ ਮੰਗਦੇ, ਦਾਦੀ ਰੋਟੀ ਦੇ, ਤੇ ਫਿਰ ਮੈਨੂੰ ਤਰਸ ਆਉਂਦਾ, ਮੈਂ ਬਣਾਉਣੀ ਆ, ਬਣਾ ਕੇ ਦੇਣੀ ਇਹਨਾਂ ਨੂੰ। ਠੀਕ ਹੈ। ਇਹ ਆਲਸ ਦੀ ਭਰੀ ਹੈ, ਬਸ ਸਕੀਮਾਂ ਹੀ ਲਗਾਉਂਦੀ ਰਹਿੰਦੀ ਹੈ। ਇਹ ਕੰਮ ਤੋਂ ਮੈਂ ਕਿਸ ਤਰ੍ਹਾਂ ਬਚਾਂ, ਕਿਸ ਤਰ੍ਹਾਂ ਕੰਮ ਕਰਾਂ ਕੋਈ।
ਨਾ।
ਬੈਠੇ ਜੇ?
ਆਹੀ ਤੇ ਰੋਟੀ ਰੂਟੀ ਖਾ ਕੇ ਵਿਹਲੇ ਹੋ ਗਏ ਤੇ।
ਹੁਣ ਵੇਲਾ ਹੀ ਰੋਟੀ ਰੂਟੀ ਮਨਦੀਪ ਖਾ ਕੇ ਵਿਹਲੇ ਹੋ ਗਏ ਨਾ, ਹੁਣ ਆ ਕੇ ਬਹਿ ਗਈ ਆ। ਹੁਣ ਇਹਨੂੰ ਪੱਕੀਆਂ ਮਿਲੀਆਂ, ਕਹਿੰਦੀ ਇਹਨੂੰ ਚੱਲ ਆ ਕੇ ਖਾ ਲਾ ਹੁਣ।
ਹਾਂ, ਪੁੱਛੋ ਨਾ ਉਹਨੂੰ, ਹੁਣ ਕੋ ਬੁਖਾਰ ਲੱਥ ਗਿਆ ਤੇਰਾ?
ਲੱਥ ਗਿਆ ਬੁਖਾਰ ਤੇਰਾ?
ਹਾਂ, ਲੱਥ ਗਿਆ।
ਸਿਰ ਪੀੜ ਵੀ ਠੀਕ ਹੋ ਗਿਆ ਨਾ?
ਸਿਰ ਪੀੜ ਠੀਕ ਹੋ ਗਈ ਆ, ਸਭ ਕੁਝ ਠੀਕ ਹੁਣ।
ਹੁਣ ਤੇ ਠੰਡ ਲੱਗਦੀ।
ਹੁਣ ਕੰਮ ਦੀ ਮਾਰ ਹੈਗੀ।
ਮੈਂ ਰਾਤ ਦੀ ਰੋਟੀ ਦਾ ਟਾਈਮ ਵੀ ਹੋਣ ਹੀ ਡਿਆ ਵਾ।
ਹਾਂ।
ਹੁਣ ਇਹ ਪੁੱਛ ਲੈ ਉਹਨੇ ਕਿਹੜਾ ਬਹਾਨਾ ਲਾਣਾ ਫਿਰ ਆਪਾਂ, ਨਹੀਂ ਤੇ ਹੁਣੇ ਤਿਆਰੀ ਕਰ ਲਈਏ, ਮੁੜ ਕੇ ਸਾਨੂੰ ਭੱਜਣਾ ਪੈਂਦੀਆਂ ਹੁੰਦੀਆਂ।
ਹਾਂ, ਅੱਛਾ। ਹੁਣ ਦੱਸ, ਰਾਤ ਨੂੰ ਪਕਾ ਦੇਂਗੀ ਨਾ ਰੋਟੀ?
ਹਾਂਜੀ ਜੀ, ਦੱਸੋ ਜੀ, ਕੌਣ ਕੌਣ ਏਦਾਂ ਬਹਾਨੇ ਲਾਉਂਦਾ ਵਾ? ਕਿੰਨਾ ਕਿੰਨਾ ਦੇ ਘਰ 'ਚ ਏਦਾਂ ਦੀਆਂ ਨੂੰਹਾਂ ਜਾਂ ਧੀਆਂ ਹੈਗੀਆਂ ਨੇ, ਜਿਹੜੀਆਂ ਏਦਾਂ ਕੰਮ ਤੋਂ ਬਚਣ ਲਈ ਆਲਸ ਦੀਆਂ ਮਾਰੀਆਂ ਕਿ ਆਹ ਵੀ ਕੰਮ ਨਾ ਕਰਨਾ ਪਵੇ, ਆਹ ਵੀ ਨਾ ਕਰਨਾ ਪਵੇ, ਕੋਈ ਨਾ ਕੋਈ ਸਕੀਮ ਲਾ ਹੀ ਲੈਂਦੀਆਂ ਨੇ। ਆਲਸੀ ਜਨਾਨੀ ਸਕੀਮਾਂ ਲਾਵੇ। ਕਮੈਂਟਾਂ 'ਚ ਜ਼ਰੂਰ ਦੱਸਿਓ ਕੌਣ ਕੌਣ ਇਸ ਤਰ੍ਹਾਂ ਕਰਦਾ ਵਾ। ਤੇ ਪਲੀਜ਼ ਜਿਹੜੀਆਂ ਭੈਣਾਂ ਮੇਰੀਆਂ ਇਸ ਤਰ੍ਹਾਂ ਕਰਦੀਆਂ, ਉਹ ਨਾ ਕਰਿਆ ਕਰੋ ਤੇ ਕੰਮ ਧੰਦਾ ਆਪਣਾ ਕਰ ਲਿਆ ਕਰੋ ਘਰ ਦਾ।
ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ।
ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ। ਤੇ ਮੇਰੀ ਹੱਥ ਜੋੜ ਕੇ ਉਹੀ ਰੋਜ਼ ਮੈਂ ਰਿਕੁਐਸਟ ਕਰਦੀ ਹਾਂ, ਅੱਜ ਫੇਰ ਮੈਂ ਉਹੀ ਰਿਕੁਐਸਟ ਕਰਨ ਲੱਗੀ ਤੁਹਾਡੇ ਸਾਰੇ ਅੱਗੇ ਕਿ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਆਪਣੇ WhatsApp status ਤੇ ਲਗਾਓ। WhatsApp ਜਿਹੜੇ ਆਪਣੇ ਗਰੁੱਪ ਬਣੇ ਹੁੰਦੇ ਬਹੁਤ ਸਾਰੇ, ਉਹਨਾਂ ਦੇ ਵਿੱਚ ਸਾਡੀ ਵੀਡੀਓ ਜਿਹੜੀਆਂ ਸ਼ੇਅਰ ਕਰਿਆ ਕਰੋ ਤੇ ਵੱਧ ਤੋਂ ਵੱਧ ਸਾਨੂੰ ਸਪੋਰਟ ਕਰੋ, ਕਿਉਂਕਿ ਤੁਹਾਡੀ ਸਪੋਰਟ ਦੇ ਨਾਲ ਹੀ ਅਸੀਂ ਅੱਗੇ ਹੋਰ ਵੱਧ ਸਕਦੇ ਹਾਂ। ਤੇ ਜਦੋਂ ਤੁਸੀਂ ਮਤਲਬ ਸਾਨੂੰ ਸਪੋਰਟ ਕਰਦੇ ਜੇ, ਸਾਨੂੰ ਬੜਾ ਵਧੀਆ ਲੱਗਦਾ ਵਾ, ਸਾਨੂੰ ਅੱਗੋਂ ਮਤਲਬ ਮੋਟੀਵੇਸ਼ਨ ਵੀ ਮਿਲਦੀ ਹੈ ਤੁਹਾਡੇ ਤੋਂ ਵੀ ਚਲੋ ਅਸੀਂ ਹੋਰ ਅੱਗੋਂ ਵਧੀਆ ਕੰਮ ਕਰੀਏ, ਹੋਰ ਵਧੀਆ ਕੰਮ ਕਰੀਏ। ਜਿੱਥੇ ਕਿਤੇ ਤੁਹਾਨੂੰ ਸਾਡੀ ਕੋਈ ਗਲਤੀ ਲੱਗਦੀ ਆ ਜਾਂ ਕੁਛ ਵੀ ਹੁੰਦਾ ਵਾ, ਤੁਸੀਂ ਸਾਨੂੰ ਉਹ ਕਮੈਂਟਾਂ ਦੇ ਵਿੱਚ ਮੈਸੇਜ ਕਰਕੇ ਦੱਸ ਸਕਦੇ ਜੇ। ਤੇ ਵੱਧ ਤੋਂ ਵੱਧ ਸਪੋਰਟ ਕਰੋ ਸਾਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਤੇ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ।